ਗਾਇਜ਼, ਅਸ ਫੈਮਿਲੀ ਵਾਲਿਓ, ਆ ਦੇਖੋ, ਮੈਂ ਹੁਣ ਇੱਦਾਂ ਸਾਰੇ ਵਿੱਚ ਪਾ ਲਏ ਆ। ਮੈਨੂੰ ਲੱਗਦਾ ਕੜਾਹੀ ਥੋੜ੍ਹੀ ਛੋਟੀ ਸੀ, ਤੁਸੀਂ ਅਗਰ ਵਧੀਆ ਹੋਰ ਬਣ ਜਾਣੇ ਆ। ਇਹ ਥੋੜ੍ਹੇ ਸਟੀਮ ਲੈਣਗੇ ਤੇ ਵੈਸੇ ਤਾਂ ਤੁਸੀਂ ਸਿਮ ਕਰਕੇ ਇੱਦਾਂ ਹੀ ਮਤਲਬ ਨਾਰਮਲ ਤਰੀਕੇ ਨਾਲ ਬਣਾਓ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੇ ਆ। ਤੇ ਮੈਂ ਹੁਣ ਨਾ ਸੁੱਕੀ ਸੁੱਕੀ ਬਣ ਜਾਂਦੀ ਸਬਜ਼ੀ। ਕਈ ਵਾਰ ਸਕੂਲ 'ਚ ਬੱਚੇ ਲੈ ਕੇ ਜਾਂਦੇ ਆ ਕਿ ਮੋਸਟਲੀ ਪ੍ਰੈਫਰ ਕਰਦੇ ਵੀ ਸੁੱਕੀ ਸਬਜ਼ੀ ਦਿਓ, ਇੱਕ ਛੋਟੀ ਜਿਹੀ ਬੈਂਗਣੀ ਨਾਲ ਦੇ ਦਿਓ ਜਾਂ ਪਰਾਂਠੀ ਬਣਾ ਕੇ ਦੇ ਦਿਓ, ਤਾਂ ਬਹੁਤ ਸਵਾਦ ਬਣਦੀ ਹੈ। ਅਤੇ ਆਹ ਜਿਹੜਾ ਬਚਿਆ ਹੋਇਆ ਸੀ ਮਸਾਲਾ, ਮੈਂ ਇਹਦੇ 'ਤੇ ਹੀ ਪਾ ਦੇਣਾ ਹੁਣ ਸਾਰਾ। ਇਹ ਜ਼ਿਆਦਾ ਫਿੱਕੇ ਫਿੱਕੇ ਵੀ ਨਹੀਂ ਚੰਗੇ ਲੱਗਦੇ, ਤਿੱਖੇ ਜਿਹੇ ਹੋਣ ਤਾਂ ਹੀ ਖਾ ਹੁੰਦੇ ਆ। ਜਾਂ ਸਿਮ 'ਤੇ ਬਣ ਜੂਗੇ, ਜਦੋਂ ਬਣ ਜੂਗੇ ਪੂਰਾ ਮੈਂ ਤੁਹਾਨੂੰ ਦਿਖਾਊਂਗੀ ਕਿਵੇਂ ਬਣੇ ਆ। ਵੈਸੇ ਤਾਂ ਸਾਰਿਆਂ ਨੂੰ ਆਉਂਦੇ ਆ ਮੋਸਟਲੀ ਲੇਡੀਜ਼ ਨੂੰ ਬਣਾਉਣ, ਅਤੇ ਕਈਆਂ ਨੂੰ ਕਈ ਵਾਰ ਘਰੇ ਹੈ ਨਾ ਬੱਚੇ ਵੱਡੇ ਹੋ ਜਾਂਦੇ ਆ, ਕਈ ਨਹੀਂ ਕੁਛ ਬਣਾਉਂਦੇ, ਤਾਂ ਉਹਨਾਂ ਵਾਸਤੇ ਵੀ ਆ ਕਿ ਝਟਪਟ ਬਣ ਜਾਂਦੇ, ਜਲਦੀ ਬਣ ਜਾਂਦੇ ਆ। ਕੁਛ ਨਹੀਂ ਕਰਨਾ, ਤੁਸੀਂ ਧੋ ਕੇ ਇਹਦਾ ਚੀਰੇ ਲਾ ਲੈਣਾ, ਕੱਟ ਲਾ ਲੈਣੇ ਆ ਚਾਰ, ਅਤੇ ਉਹਦੇ ਵਿੱਚ ਨਮਕ ਮਿਰਚ ਮਸਾਲਾ ਭਰ ਕੇ ਬਸ ਫਰਾਈ ਕਰ ਦੇਣੇ ਆ ਅਤੇ ਬਹੁਤ ਸਵਾਦ ਬਣਦੇ ਆ। ਦਹੀਂ ਨਾਲ ਵੀ ਖਾ ਸਕਦੇ ਆ ਤੁਸੀਂ। comment ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗੀ ਤੁਹਾਨੂੰ ਮੇਰਾ ਅੱਜ ਦੀ ਵੀਡੀਓ। ਤੇ ਬਾਏ ਬਾਏ ਗਾਇਜ਼, ਤੇ ਨੈਕਸਟ ਵਲੌਗ 'ਚ ਮੈਂ ਦੇਖਦੀ ਹਾਂ ਮੈਂ ਕੀ ਬਣਾਉਣੀ। ਮੈਂ ਬਹੁਤ ਦੇਰ ਬਾਅਦ ਵਲੌਗ ਬਣਾਉਂਦੀ ਹਾਂ ਵੈਸੇ ਵੀ, ਤੇ ਤੁਹਾਨੂੰ ਪਤਾ ਮੇਰੇ ਵਲੌਗ ਦਾ ਨਾਮ ਹੀ ਇਹੀ ਆ, ਸੱਚੀਆਂ ਗੱਲਾਂ, ਹਨਾ। ਸੱਚ ਹੀ ਦੱਸਣਾ ਤੇ ਸੱਚ ਹੀ ਦਿਖਾਇਆ ਮੈਂ, ਕੁਛ ਇੱਦਾਂ ਨਹੀਂ ਆ ਕਿ ਵੀ ਕਿਸੇ ਦੀ ਚੱਕ ਨਹੀਂ, ਮੈਂ ਆਪਣੇ ਹੀ ਲਾਈਵ ਦਿਖਾਇਆ ਤੁਹਾਨੂੰ ਅੱਜ। ਇਹ ਬਹੁਤ ਵਧੀਆ ਫਰਾਈ ਹੋ ਜਾਣੀ ਇਹਨਾਂ ਨੇ, ਬਹੁਤ ਵਧੀਆ ਟੇਸਟ ਵੀ ਆਉਣਾ ਇਹਦਾ। ਤੇ ਦਹੀਂ ਨਾਲ ਜਾਂ ਮੈਂ ਤਾਂ ਦਾਲ ਨਾਲ ਬਣਾਉਣੇ, ਤੁਹਾਡੇ ਸਾਹਮਣੇ ਰੱਖੀ ਹੋਈ ਆ, ਤੇ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਆ। Bye bye.